ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਧੂ ਸਿੱਖ ਸਭਾਰਜਾ ਪ੍ਰੇਮ ਕਰੇ ਮਨ ਮਾਹੇ। ਸ੍ਰੀ ਅਰਜਨ ਸਭ ਜਾਨ ਕਰ ਪਹੁੰਚੇ ਤਿਸ ਘਰ ਮਾਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਸਦਕਾ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਹੋਇਆ ਹੈ। ਜਿਸ ਤਰ੍ਹਾਂ ਗੁਰੂ ਕਾ ਇਤਿਹਾਸ ਆ ਰਿਹਾ ਹੈ, ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਕਾ ਇਤਿਹਾਸ ਸਰਵਣ ਕਰੀਏ, ਲਾਹਾ ਪ੍ਰਾਪਤ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਸੱਧੂ ਸਿੱਖ ਸਭਾਰਜਾ
ਸੱਧੂ ਸਿੱਖ ਹੈ ਆਪਣੀ ਪਤਨੀ ਦੇ ਸਮੇਤ,
ਪ੍ਰੇਮ ਕਰੇ ਮਨ ਮਾਹੇ।
ਜਿਸ ਨੇ ਮਹਾਰਾਜ ਜੀ ਦੇ ਪ੍ਰਤੀ ਮਨ ਵਿੱਚ ਬੜਾ ਪ੍ਰੇਮ ਧਾਰਨ ਕੀਤਾ ਹੈ।
ਸ੍ਰੀ ਅਰਜਨ ਸਭ ਜਾਨ ਕਰ
ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ, ਜਿਨ੍ਹਾਂ ਨੇ ਭਾਈ ਸੱਧੂ ਦਾ ਮਨ ਦਾ ਪ੍ਰੇਮ ਵੇਖਿਆ ਹੈ,
ਪਹੁੰਚੇ ਤਿਸ ਘਰ ਮਾਹੇ।
ਜਿਸ ਕਰਕੇ ਉਹਨਾਂ ਦੇ ਘਰ ਵਿੱਚ ਪਹੁੰਚੇ ਹਨ।
ਚੌਪਈ ਹੇਰ ਆਨੰਦ ਰੂਪ ਗੁਰ ਕੇਰਾ,
ਤਾਂ ਗੁਰੂ ਜੀ ਦਾ ਆਨੰਦ ਵਾਲਾ ਸਰੂਪ ਵੇਖ ਕਰਕੇ
ਬੰਦਨ ਕਰੀ ਚਰਨ ਤਿਸ ਬੇਰਾ।
ਤਾਂ ਭਾਈ ਸੱਧੂ ਨੇ ਸਮੇਤ ਪਰਿਵਾਰ ਦੇ ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ ਹੈ।
ਘਟ ਘਟ ਕੇ ਨਿਤ ਅੰਤਰ ਜਾਮੀ,
ਤਾਂ ਘਟਾਂ ਘਟਾਂ ਦੀਆਂ ਜਾਣਨ ਵਾਲੇ ਤੁਸੀਂ ਅੰਤਰਜਾਮੀ ਹੋ।
ਦਾਸ ਕਾਮਨਾ ਪੂਰਵ ਸੁਆਮੀ।
ਤਾਂ ਮੈਨੂੰ ਆਪਣਾ ਦਾਸ ਜਾਣ ਕੇ ਮੇਰੀ ਇੱਛਾ ਪੂਰੀ ਕੀਤੀ ਹੈ।
ਧਨੀ ਸਿੱਖ ਧਰਮਸ਼ਾਲਾ ਛੋਰ,
ਧਨੀ ਸਿੱਖ ਅਤੇ ਧਰਮਸ਼ਾਲਾ ਛੱਡ ਕਰਕੇ
ਪੁਰ ਕੀ ਲਗ ਆਏ ਮੋਰੇ ਓਰ।
ਮੇਰੀ ਪ੍ਰੇਮ ਭਾਵਨਾ ਵੇਖ ਕਰਕੇ ਮੇਰੇ ਘਰ ਵਿੱਚ ਆਪਣੇ ਮੁਬਾਰਕ ਚਰਨ ਪਾਏ ਹਨ।
ਦੀਨ ਬੰਧ ਯਾਹੀ ਤੇ ਕਹੈ,
ਤਾਂ ਇਸੇ ਕਰਕੇ ਹੀ ਤਾਂ ਤੁਹਾਨੂੰ ਲੁਕਾਈ ਦੀਨਾ ਬੰਧੂ ਕਹਿੰਦੇ ਹਨ।
ਪ੍ਰੇਮ ਬਸੀ ਤੁਮਕੋ ਸਭ ਲਹੈ।
ਤਾਂ ਸਾਰੇ ਜਾਣਦੇ ਹਨ ਕਿ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਿੱਖਾਂ ਦੇ ਪ੍ਰੇਮ ਦੇ ਵਸ ਹੁੰਦੇ ਹਨ।
ਹਾਥ ਜੋਰ ਬਹੁ ਉਸਤਤ ਕਰਕੇ,
ਹੱਥ ਜੋੜ ਕਰਕੇ ਇਉਂ ਭਾਈ ਸੱਧੂ ਨੇ ਬੜੀ ਉਸਤਤੀ ਕੀਤੀ ਹੈ।
ਕਰੇ ਉਤਾਰੇ ਔਰ ਮੁਦ ਭਰ ਕੇ।
ਤਾਂ ਬੜੀ ਪ੍ਰਸੰਨਤਾ ਦੇ ਨਾਲ ਮਹਾਰਾਜ ਜੀ ਨੂੰ ਪਾਲਕੀ ਵਿੱਚੋਂ ਉਤਾਰਨਾ ਕੀਤਾ ਹੈ।
ਲੇਕਰ ਗਇਓ ਸਦਨ ਕੇ ਅੰਦਰ,
ਮਹਾਰਾਜ ਜੀ ਨੂੰ ਆਪਣੇ ਘਰ ਦੇ ਅੰਦਰ ਲੈ ਕੇ ਗਿਆ ਹੈ।
ਨੌਤਨ ਪਲੰਗ ਡਸਾਇਓ ਸੁੰਦਰ।
ਮਹਾਰਾਜ ਜੀ ਦੇ ਬੈਠਣ ਵਾਸਤੇ ਸੋਹਣਾ ਨਵਾਂ ਪਲੰਘ ਡਹਾਉਣਾ ਕੀਤਾ ਹੈ।
ਆਪ ਕਰਨ ਤੇ ਊਪਰ ਛਾਏ,
ਤਾਂ ਪਲੰਘ ਦੇ ਉੱਤੇ ਸੁੰਦਰ ਨਵੇਂ ਵਸਤਰ ਵਿਛਾਉਣਾ ਕੀਤੇ ਹਨ।
ਕਰ ਬਿਨਤੀ ਸਤਿਗੁਰੂ ਬਿਠਾਏ।
ਤਾਂ ਮਹਾਰਾਜ ਜੀ ਨੂੰ ਬੈਠਣ ਵਾਸਤੇ ਬੇਨਤੀ ਕੀਤੀ ਹੈ।
ਜਥਾ ਸਕਤ ਕਰ ਅਰਪ ਫਰਸ ਕੋ।
ਤਾਂ ਯਥਾ ਸਮਰੱਥਾ ਅਨੁਸਾਰ ਹੋਰ ਫਰਸ਼ ਵਿਛਾਉਣਾ ਕੀਤਾ ਹੈ।
ਸਿੱਖ ਬਿਠਾਏ ਧਾਰ ਹਰਖ ਕੋ।
ਤਾਂ ਸੋਹਣੇ ਬਿਸਤਰੇ ਵਿਛਾ ਕੇ ਵਿਛਾਈ ਕਰਕੇ ਸਿੱਖਾਂ ਨੂੰ ਜਿਹੜਾ ਹੈ ਉਹ ਬਿਠਾਉਣਾ ਕੀਤਾ ਹੈ।
ਔਰ ਸਰਬ ਸੇਵਾ ਕਰਨੀ ਕੇ।
ਤਾਂ ਹੋਰ ਚੰਗੀ ਤਰ੍ਹਾਂ ਸਾਰੀ ਸੇਵਾ ਕੀਤੀ ਹੈ।
ਚਰਨ ਪਖਾਰਤ ਭਾ ਸਭ ਹੀ ਕੇ।
ਤਾਂ ਇਉਂ ਫਿਰ ਸਾਰੇ ਸਿੱਖਾਂ ਦੇ ਚਰਨ ਧੁਆਏ ਹਨ।
ਸ੍ਰੀ ਸਤਿਗੁਰ ਕੇ ਚਰਨ ਪਖਾਰੇ।
ਤਾਂ ਬਾਅਦ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਧੋਤੇ ਹਨ।
ਚਰਨਾਮ੍ਰਿਤ ਕੁਟੰਬ ਮੁਖ ਡਾਰੇ।
ਤਾਂ ਜਿਹੜਾ ਚਰਨਾਮ੍ਰਿਤ ਪ੍ਰਾਪਤ ਹੋਇਆ ਉਹ ਸਮੇਤ ਪਰਿਵਾਰ ਦੇ ਭਾਈ ਸੱਧੂ ਨੇ ਛਕਣਾ ਕੀਤਾ ਹੈ।
ਸਰਬ ਸਦਨ ਮਹਿ ਛਰਕਨ ਕੀਨਸ।
ਜਿਹੜਾ ਚਰਨਾਮ੍ਰਿਤ ਬਾਕੀ ਬਚਿਆ ਸੀ ਉਹ ਸਾਰੇ ਘਰ ਵਿੱਚ ਛਿੜਕਣਾ ਕੀਤਾ ਹੈ।
ਭਇਓ ਨਿਹਾਲ ਅਧਿਕ ਫਲ ਲੀਨਸ।
ਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਚਰਨ ਧੋ ਕੇ ਚਰਨਾਮ੍ਰਿਤ ਲੈ ਕੇ ਤਾਂ ਨਿਹਾਲ ਹੋ ਗਿਆ ਹੈ ਭਾਈ ਸੱਧੂ ਜੀ।
ਸਭ ਬਿਧ ਕੀ ਸੁਚਤਾ ਤਬ ਕਰੀ।
ਤਾਂ ਹਰੇਕ ਪ੍ਰਕਾਰ ਦੀ ਘਰ ਵਿੱਚ ਸੁਚਮਤਾ ਪਵਿੱਤਰਤਾ ਕੀਤੀ ਹੈ।
ਲੇਪਨ ਆਦਿਕ ਰਸੋਈ ਧਰੀ।
ਤਾਂ ਰਸੋਈ ਆਦਿਕ ਦੇ ਵਿੱਚ ਵੀ ਪੋਚਾ ਫੇਰ ਕੇ ਤੇ ਉਹਨੂੰ ਸੁੱਚੀ ਕੀਤਾ ਹੈ।
ਭੋਜਨ ਕਰਨ ਹਾਰ ਇਸਨਾਨੇ।
ਜਿਨ੍ਹਾਂ ਨੇ ਭੋਜਨ ਤਿਆਰ ਕਰਨਾ ਹੈ ਉਹਨਾਂ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ ਹੈ।
ਉਸ ਸੋ ਨੀਰ ਨਇਓ ਭਰ ਆਨੇ।
ਤਾਂ ਛਕਾਉਣ ਵਾਸਤੇ ਜਲ ਉਹ ਵੀ ਨਵਾਂ ਭਰ ਕੇ ਲਿਆਂਦਾ ਹੈ।
ਬਾਸਨ ਸਕਲ ਮਾਂਜ ਕਰ ਬ੍ਰਿੰਦ।
ਸਾਰੇ ਬਰਤਨਾਂ ਨੂੰ ਚੰਗੀ ਤਰ੍ਹਾਂ ਮਾਂਜ ਕਰਕੇ ਸਵਾਰਨਾ ਕੀਤਾ ਹੈ।
ਪਾਵਨਤਾ ਕਰ ਤਬਹਿ ਬਿਲੰਦ।
ਇਉਂ ਸਾਰੇ ਘਰ ਦੀ ਬਰਤਨਾਂ ਦੀ ਚੰਗੀ ਤਰ੍ਹਾਂ ਸੁਚਮਤਾ ਪਵਿੱਤਰਤਾ ਕੀਤੀ ਹੈ।
ਸੁੰਦਰ ਆਨ ਚੂਨ ਗੋ ਧੂਮ।
ਤਾਂ ਸੋਹਣਾ ਕਣਕ ਦਾ ਆਟਾ ਲਿਆਉਣਾ ਕੀਤਾ ਹੈ।
ਸੂਖਮ ਚਾਵਰ ਧਾਰ ਸੁਧ ਭੂਮ।
ਤਾਂ ਬਰੀਕ ਜਿਹੜੇ ਚੌਲ ਹਨ ਜਿਵੇਂ ਬਾਸਮਤੀ ਦੇ ਹੁੰਦੇ ਆ ਉਹ ਸੋਹਣੇ ਚੌਲ ਧਰੇ ਹਨ।
ਘ੍ਰਿਤ ਬਨਾਈ ਡਾਲ ਮਸਾਲੇ।
ਤਾਂ ਦਾਲ ਵਿੱਚ ਮਸਾਲੇ ਆਦਿਕ ਪਾ ਕੇ ਸੋਹਣੀ ਦਾਲ ਬਣਾਈ ਹੈ।
ਪਾਇਸ ਪਾਕ ਕੀਨ ਬਿਧ ਨਾਲੇ।
ਤਾਂ ਦੁੱਧ ਪਾ ਕਰਕੇ ਜਿਹੜੀ ਖੀਰ ਹੈ ਉਹ ਰਿੰਨ ਕੇ ਬਣਾਈ ਹੈ।
ਘ੍ਰਿਤ ਸੋ ਮੇਲ ਬਨਾਇਓ ਨੀਕੋ।
ਤਾਂ ਜਦੋਂ ਖੀਰ ਤਿਆਰ ਹੋ ਗਈ ਤੇ ਉਹਦੇ ਵਿੱਚ ਘਿਓ ਆਦਿਕ ਮਿਲਾਉਣਾ ਕੀਤਾ ਹੈ।
ਕਰ ਤਿਆਰੀ ਭੋਜਨ ਸਭ ਹੀ ਕੋ।
ਤਾਂ ਸਰਬ ਪ੍ਰਕਾਰ ਦੇ ਨਾਲ ਭੋਜਨ ਦੀ ਤਿਆਰੀ ਕੀਤੀ ਹੈ।
ਬਹੁ ਦੀਪਕ ਸਗਰੇ ਘਰ ਕਰੇ।
ਭਾਈ ਸੱਧੂ ਦੇ ਮਨ ਵਿੱਚ ਇੰਨੀ ਖੁਸ਼ੀ ਹੈ, ਸਾਰੇ ਘਰ ਦੇ ਵਿੱਚ ਦੀਪਮਾਲਾ ਕੀਤੀ, ਦੀਵੇ ਜਗਾਏ ਹਨ।
ਚੌਕੀ ਨਈ ਵਸਾਈ ਤਰੇ।
ਤਾਂ ਆਪਣੇ ਘਰ ਦੇ ਵਿੱਚ ਮਹਾਰਾਜ ਜੀ ਦੇ ਬੈਠਣ ਵਾਸਤੇ ਨਵੀਂ ਚੌਂਕੀ ਡਾਹੁਣਾ ਕੀਤੀ ਹੈ।
ਹਾਥ ਜੋਰ ਆਗੇ ਹੋਏ ਖਰੋ।
ਫਿਰ ਹੱਥ ਜੋੜ ਕਰਕੇ ਮਹਾਰਾਜ ਜੀ ਦੇ ਸਨਮੁਖ ਖੜਾ ਹੈ।
ਕਹਿਓ ਗੁਰੂ ਜੀ ਭੋਜਨ ਕਰੋ।
ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਭੋਜਨ ਛਕੋ।
ਸੁਨਤ ਉਠੇ ਲਖ ਪ੍ਰੇਮ ਘਨੇਰਾ।
ਭਾਈ ਸੱਧੂ ਦਾ ਪ੍ਰੇਮ ਵੇਖ ਕਰਕੇ ਮਹਾਰਾਜ ਜੀ ਉੱਠੇ ਹਨ।
ਚੌਕੀ ਪਰ ਬੈਠੇ ਤਿਸ ਬੇਰਾ।
ਤਾਂ ਚੌਂਕੀ ਉੱਤੇ ਜਾ ਕਰਕੇ ਮਹਾਰਾਜ ਜੀ ਬਿਰਾਜਮਾਨ ਹੋਏ ਹਨ।
ਪ੍ਰਿਥਕ ਪ੍ਰਿਥਕ ਕਰ ਥਾਲ ਪਰੋਸਾ।
ਤਾਂ ਸਾਰਿਆਂ ਨੂੰ ਵੱਖੋ ਵੱਖਰੇ ਥਾਲ ਜਿਹੜੇ ਹਨ ਉਹ ਦੇਣਾ ਕੀਤੇ ਹਨ।
ਭ੍ਰਿਖ ਭੋਜ ਲੇਹਜ ਔਰ ਚੂਸਾ।
ਤਾਂ ਚਾਰ ਪ੍ਰਕਾਰ ਦੇ ਜਿਹੜੇ ਭੋਜਨ ਹਨ, ਉਹ ਸਾਰਿਆਂ ਦੀਆਂ ਥਾਲੀਆਂ ਵਿੱਚ ਪਰੋਸਣਾ ਕੀਤੇ ਹਨ। ਚਾਰ ਤਰ੍ਹਾਂ ਦੇ ਭੋਜਨ ਕਿਹੜੇ, ਅੱਗੇ ਦੱਸਦੇ ਹਨ।
ਤੁਰਸ ਮਧੁਰ ਔਰ ਤਿਕਤ ਸਲੋਨ।
ਖੱਟੇ ਹਨ, ਮਿੱਠੇ ਹਨ, ਕਰਾਰੇ ਤੇ ਲੂਣ ਵਾਲੇ ਭੋਜਨ ਹਨ।
ਆਗੇ ਧਰਿਓ ਗੁਰ ਕੇ ਤੌਨ।
ਤਾਂ ਭਾਈ ਸੱਧੂ ਨੇ ਤਾਂ ਮਹਾਰਾਜ ਜੀ ਦੇ ਥਾਲੇ ਵਿੱਚ ਤੇ ਸਿੱਖਾਂ ਦੇ ਥਾਲਿਆਂ ਦੇ ਵਿੱਚ ਜਿਹੜੇ ਭੋਜਨ ਹਨ, ਉਹ ਪਰੋਸੇ ਹਨ।
ਹਾਥ ਜੋਰ ਸਨਮੁਖ ਰਹਿ ਖਰੋ।
ਤਾਂ ਹੱਥ ਜੋੜ ਕਰਕੇ ਮਹਾਰਾਜ ਜੀ ਦੇ ਸਾਹਮਣੇ ਖਲੋ ਗਿਆ ਹੈ।
ਚਾਹਤ ਹੁਕਮ ਸੁ ਸੇਵਾ ਕਰੋ।
ਚਾਹੁੰਦਾ ਹੈ ਗੁਰੂ ਜੀ ਦੀ ਆਗਿਆ ਵੀ ਜਿਵੇਂ ਹੁਕਮ ਕਰਨਗੇ, ਉਸੇ ਅਨੁਸਾਰ ਹੋ ਕਰਕੇ ਸੇਵਾ ਕਰਾਂਗਾ।
ਸਿੱਖਨ ਸਹਿਤ ਸੁ ਕਰਿਓ ਆਹਾਰੇ।
ਮਹਾਰਾਜ ਜੀ ਨੇ ਸਿੱਖਾਂ ਦੇ ਸਮੇਤ ਭੋਜਨ ਛਕਣਾ ਕੀਤਾ ਹੈ।
ਤ੍ਰਿਪਤ ਭਏ ਸਭ ਹਾਥ ਪਖਾਰੇ।
ਭੋਜਨ ਛਕ ਕੇ ਤ੍ਰਿਪਤ ਹੋਏ ਤੇ ਹੱਥ ਸੁੱਚੇ ਕੀਤੇ ਹਨ।
ਸੱਧੂ ਮਾਨ ਰਖਬੇ ਕਾਰਣ।
ਭਾਈ ਸੱਧੂ ਦਾ ਮਾਨ ਰੱਖਣ ਵਾਸਤੇ
ਸਵਾਦ ਸਰਾਹਤ ਭਲੇ ਆਹਾਰਨ।
ਮਹਾਰਾਜ ਜੀ ਨੇ ਸਾਰੇ ਪਦਾਰਥਾਂ ਦੀ, ਸਾਰੇ ਭੋਜਨਾਂ ਦੀ ਸ਼ਲਾਘਾ ਕੀਤੀ ਵੀ ਭਾਈ ਸੱਧੂ ਬਹੁਤ ਜਿਹੜਾ ਸੁੰਦਰ ਭੋਜਨ ਹੈ, ਸਵਾਦ ਵਾਲਾ ਭੋਜਨ ਉਹ ਤਿਆਰ ਕਰਕੇ ਤੂੰ ਛਕਾਉਣਾ ਕੀਤਾ ਹੈ।
ਹਾਥ ਜੋਰ ਕਹੈ ਮੈਂ ਕਿਸ ਲਾਇਕ।
ਭਾਈ ਸੱਧੂ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਕਿਸ ਲਾਇਕ ਹਾਂ?
ਦੀਨ ਦਿਆਲ ਤੁਮ ਸਹਿਜ ਸੁਭਾਇਕ।
ਤੁਸੀਂ ਦੀਨ ਦਿਆਲੂ ਹੋ ਤੇ ਸਹਿਜ ਸੁਭਾਅ ਹੀ ਆਉਣਾ ਕੀਤਾ ਹੈ ਮੇਰਾ ਪ੍ਰੇਮ ਵੇਖ ਕਰਕੇ।
ਜਿਮ ਦੁਰਜੋਧਨ ਆਦਿਕ ਤਿਆਗੇ।
ਤਾਂ ਜਿਵੇਂ ਕ੍ਰਿਸ਼ਨ ਨੇ ਦੁਰਯੋਧਨ ਦਾ ਘਰ ਛੱਡ ਕਰਕੇ
ਸਦਨ ਬਿਦਰ ਕੇ ਬਸ ਅਨੁਰਾਗੇ।
ਤਾਂ ਬਿਦਰ ਦਾ ਪ੍ਰੇਮ ਵੇਖ ਕਰਕੇ ਉਹਦੇ ਘਰ ਚਲੇ ਗਏ ਸਨ,
ਸੋ ਬਿਧ ਆਜ ਭਈ ਮਮ ਸਾਥ।
ਉਹੀ ਵਿਧੀ ਅੱਜ ਤੁਸੀਂ ਮੇਰੇ ਨਾਲ ਕੀਤੀ ਹੈ।
ਸਭ ਕੋ ਤਜ ਮਮ ਘਰ ਬਸ ਨਾਥ।
ਤਾਂ ਸਾਰਿਆਂ ਨੂੰ ਛੱਡ ਕੇ ਮੇਰੇ ਘਰੇ ਆ ਕਰਕੇ ਰੁਕਣਾ ਕੀਤਾ ਹੈ।
ਰੋਚਰ ਚਰਿੱਤਰ ਬਚਿੱਤਰ ਪਵਿੱਤਰ।
ਤਾਂ ਆਪ ਜੀ ਦਾ ਪਵਿੱਤਰ, ਵਿਚਿੱਤਰ ਅਤੇ ਸੁੰਦਰ ਚਰਿੱਤਰ ਹੈ।
ਕੋ ਕਹਿ ਸਕਹਿ ਆਪ ਕੇ ਚਿੱਤਰ।
ਤਾਂ ਮਹਾਰਾਜ ਜੀ, ਆਪ ਜੀ ਦੇ ਸੋਹਣੇ ਕੌਤਕਾਂ ਨੂੰ ਕੌਣ ਬਿਆਨ ਕਰ ਸਕਦਾ ਹੈ?
ਪੂਰ ਪਰਯੰਕ ਪਰ ਪਹੁੰਚੇ ਜਬੈ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਿਰ ਆਰਾਮ ਕਰਨ ਵਾਸਤੇ ਪਲੰਘ ਤੇ ਗਏ ਹਨ।
ਭੋਜਨ ਅਸਿਓ ਤ੍ਰਿਆਇ ਜੁਤ ਜਬੈ।
ਭਾਈ ਸੱਧੂ ਨੇ ਆਪਣੀ ਇਸਤਰੀ ਦੇ ਨਾਲ ਫਿਰ ਭੋਜਨ ਛਕਣਾ ਕੀਤਾ ਹੈ।
ਸੁਨ ਦੰਪਤ ਬਿਨ ਜਾ ਲੈ ਗਏ।
ਤਾਂ ਭੋਜਨ ਛਕਣ ਤੋਂ ਬਾਅਦ ਦੋਨੇ ਜੀਆਂ ਨੇ ਆ ਕਰਕੇ ਹੱਥਾਂ ਵਿੱਚ ਪੱਖੇ ਲਏ ਹਨ ਤੇ ਆਪਣੇ ਹੱਥੀਂ ਜਿਹੜਾ ਹੈ ਪੱਖਾ ਝੱਲਣਾ ਕੀਤਾ ਹੈ।
ਕੌਣ ਪ੍ਰੀਤ ਸੋ ਹਾਂਕਤ ਭਏ।
ਬੜੇ ਪ੍ਰੇਮ ਪਿਆਰ ਦੇ ਨਾਲ ਮਹਾਰਾਜ ਜੀ ਨੂੰ ਪੱਖਾ ਝੱਲ ਰਹੇ ਹਨ।
ਸੁੰਦਰ ਮ੍ਰਿਦੁਲ ਚਰਨ ਕੋ ਗਹਕੈ।
ਤਾਂ ਸੁੰਦਰ ਕੋਮਲ ਚਰਨਾਂ ਨੂੰ ਮਹਾਰਾਜ ਜੀ ਨੇ ਨੂੰ ਫੜਨਾ ਕੀਤਾ ਹੈ।
ਚਾਂਪਤ ਚੌਂਪ ਚਾਰ ਕੋ ਚਹਿਕੈ।
ਤਾਂ ਫਿਰ ਇੱਕ ਜਾਣਾ ਬੜੇ ਪ੍ਰੇਮ ਨਾਲ ਮਹਾਰਾਜ ਜੀ ਦੇ ਚਰਨ ਘੁੱਟਣ ਦੀ ਸੇਵਾ ਕਰਨ ਲੱਗਾ ਹੈ।
ਜਿਸ ਜਿਸ ਸਿੱਖ ਕੋ ਸੁਧ ਤਬ ਹੋਈ।
ਤਾਂ ਉਸ ਸਮੇਂ ਜਿਸ ਕਿਸੇ ਨੂੰ ਵੀ ਪਤਾ ਲੱਗਿਆ ਹੈ,
ਦਰਸ਼ਨ ਕੋ ਆਏ ਸਭ ਕੋਈ।
ਸਾਰੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਉਣ ਲੱਗੇ ਹਨ।
ਧਰ ਧਰ ਭੇਟ ਬੰਦਨਾ ਠਾਨਹਿ।
ਭੇਟਾ ਧਰ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਸਿੱਖ ਨਮਸਕਾਰਾਂ ਕਰਦੇ ਹਨ।
ਮਨੋ ਕਾਮਨਾ ਬਿਨੈ ਬਖਾਨਹਿ।
ਤਾਂ ਮਨੋਕਾਮਨਾ ਦੀ ਪੂਰਤੀ ਵਾਸਤੇ ਮਹਾਰਾਜ ਜੀ ਦੇ ਚਰਨਾਂ ਵਿੱਚ ਸਿੱਖ ਬੇਨਤੀਆਂ ਕਰਦੇ ਹਨ।
ਇਸੀ ਪ੍ਰਕਾਰ ਨਿਸਾ ਬੜ ਗਈ।
ਤਾਂ ਇਸ ਪ੍ਰਕਾਰ ਵਿਚਾਰਾਂ ਕਰਦਿਆਂ, ਦਰਸ਼ਨ ਦਿੰਦਿਆਂ ਕਾਫੀ ਰਾਤ ਹੋ ਗਈ ਹੈ।
ਸੁਖ ਸਹਿਜਾ ਪਰ ਨਿਦਰਾ ਲਈ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਫਿਰ ਆਰਾਮ ਕਰਨ ਵਾਸਤੇ ਸੌਣਾ ਕੀਤਾ ਹੈ।
ਨਿਕਟ ਸਿੱਖ ਸਭ ਹੀ ਪਰ ਸੋਏ।
ਤਾਂ ਜਿੰਨੇ ਨਾਲ ਸਿੱਖ ਸਨ ਸਾਰੇ ਲੰਮੇ ਪੈ ਗਏ ਹਨ, ਸੌਂ ਗਏ ਹਨ।
ਬਿਧੀ ਚੰਦ ਆਦਿਕ ਹੈ ਜੋਏ।
ਬਾਬਾ ਬਿਧੀ ਚੰਦ ਤੋਂ ਲੈ ਕਰਕੇ ਆਦਿ ਜਿੰਨੇ ਵੀ ਸਿੱਖ ਸਨ,
ਜਾਮ ਜਾਮਨੀ ਜਾਗਰਣ ਕੀਨ।
ਤਾਂ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਹਿ ਰਾਤ ਰਹਿੰਦਿਆਂ ਜਾਗੇ ਹਨ।
ਸੌਂਚਾਚਾਰ ਸਗਲ ਕਰ ਲੀਨ।
ਸੌਜ ਆਦਿਕ ਸਾਰੀ ਕਿਰਿਆ ਜਿਹੜੀ ਹੈ ਉਹ ਕੀਤੀ ਹੈ।
ਤਨ ਸਨਾਨ ਜਲ ਨਿਰਮਲ ਸਾਥ।
ਤਾਂ ਨਿਰਮਲ ਜਲ ਦੇ ਨਾਲ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਇਸ਼ਨਾਨ ਕੀਤਾ ਹੈ।
ਇਕ ਚਿਤ ਬੈਠ ਰਹੇ ਗੁਰਨਾਥ।
ਫਿਰ ਇੱਕ ਚਿੱਤ ਇੱਕ ਬਿਰਤੀ ਹੈ ਵਾਹਿਗੁਰੂ ਵਿੱਚ ਟਿਕਾ ਕਰਕੇ ਮਹਾਰਾਜ ਜੀ ਸਮਾਧੀ ਲੀਨ ਹੋ ਕਰਕੇ ਬੈਠੇ ਹਨ।
ਪੁਨਹੁ ਪ੍ਰਕਾਸ਼ ਭਇਓ ਰਵ ਚੜਿਓ।
ਫਿਰ ਸੂਰਜ ਚੜ੍ਹਨ ਨਾਲ ਲੋ ਲੱਗ ਗਈ ਹੈ।
ਸਭ ਸੰਗਤ ਸੁਨ ਸੁਨ ਮੁਦ ਬੜਿਓ।
ਲਾਹੌਰ ਦੀਆਂ ਸੰਗਤਾਂ ਸੁਣ ਸੁਣ ਕੇ ਬਹੁਤ ਪ੍ਰਸੰਨ ਹੋਈਆਂ ਹਨ।
ਆਏ ਆਏ ਦਰਸ਼ਨ ਕੋ ਕਰਹਿ।
ਆ ਕਰਕੇ ਦਰਸ਼ਨ ਕਰਦੀਆਂ ਹਨ ਸੰਗਤਾਂ।
ਬੰਦ ਹੈ ਚਰਨ ਉਪਾਇਨ ਧਰਹਿ।
ਮਹਾਰਾਜ ਜੀ ਦੇ ਚਰਨਾਂ ਵਿੱਚ ਭੇਟਾ ਰੱਖ ਕੇ ਨਮਸਕਾਰਾਂ ਕਰਦੀਆਂ ਹਨ।
ਤਬ ਹੈ ਅਰਥ ਮਲ ਚਲ ਕਰ ਆਇਓ।
ਤਾਂ ਇੰਨੇ ਸਮੇਂ ਨੂੰ ਗੋਇੰਦਵਾਲ ਸਾਹਿਬ ਤੋਂ ਬਾਬਾ ਅਰਥਮੱਲ ਜੀ ਚੱਲ ਕਰਕੇ ਆਏ ਹਨ।
ਮਿਲਿਓ ਪ੍ਰੇਮ ਕਰ ਸੀਸ ਨਿਵਾਇਓ।
ਬੜੇ ਪ੍ਰੇਮ ਨਾਲ ਮਿਲਿਆ ਤੇ ਨਮਸਕਾਰ ਕੀਤੀ ਹੈ।
ਜੇਠੋ ਪੁੱਤਰ ਮੋਹਰੀ ਕੇਰਾ।
ਇਹ ਬਾਬਾ ਅਰਥਮੱਲ ਜੀ ਕੌਣ ਸਨ? ਇਹ ਬਾਬਾ ਮੋਹਰੀ ਜੀ ਦੇ ਵੱਡੇ ਸਾਹਿਬਜ਼ਾਦੇ ਸਨ।
ਭਰ ਕਰ ਅੰਕ ਮਿਲੇ ਤਿਸ ਬੇਰਾ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਬੇ ਅਰਥਮੱਲ ਨੂੰ ਆਪਣੀ ਗਲਵੱਕੜੀ ਵਿੱਚ ਲੈ ਕਰਕੇ ਮਿਲਣਾ ਕੀਤਾ ਹੈ।
ਸਾਦਰ ਨਿਕਟ ਬਿਠਾਵਨ ਕਰਿਓ।
ਬੜੇ ਆਦਰ ਨਾਲ ਆਪਣੇ ਪਾਸ ਬਿਠਾ ਲਿਆ ਹੈ।
ਪ੍ਰਿਥਕ ਸਬਨ ਤੇ ਹੋਏ ਹਿਤ ਧਰਿਓ।
ਤਾਂ ਸਾਰਿਆਂ ਨਾਲ ਵੱਖ ਹੋ ਕਰਕੇ ਬੜਾ ਪ੍ਰੇਮ ਇਹਦੇ ਨਾਲ ਕੀਤਾ ਹੈ।
ਇਸ ਪ੍ਰਕਾਰ ਕੋ ਕਾਰਨ ਕਰਨਾ।
ਤਾਂ ਲਾਹੌਰ ਵਿੱਚ ਆਉਣ ਦਾ ਕੀ ਕਾਰਨ ਬਣਿਆ ਹੈ?
ਨਿਕਟ ਅਰਥਮਲ ਕੀ ਸੋ ਬਰਨਾ।
ਤਾਂ ਉਹਦਾ ਸਾਰਾ ਵਰਣਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਬੇ ਅਰਥਮੱਲ ਦੇ ਨਾਲ ਕੀਤਾ ਸਾਂਝਾ।
ਹਮਰੇ ਤਨ ਕੋ ਹੈ ਅਬ ਅੰਤ।
ਕਹਿਣ ਲੱਗੇ ਵੀ ਹੁਣ ਸਾਡਾ ਸਰੀਰ ਤਿਆਗਣ ਦਾ, ਸੱਚਖੰਡ ਜਾਣ ਦਾ ਸਮਾਂ ਹੈ।
ਤੁਝਬੇ ਕੋ ਸਭ ਸੁਨਿਓ ਬਿਰਤੰਤ।
ਤਾਂ ਸਰੀਰ ਛੱਡਣ ਦਾ ਸਾਰਾ ਬਿਰਤਾਂਤ ਸੁਣੋ।
ਮਹਾ ਵਿਰੋਧੀ ਹਮਰੇ ਜਿਐ ਹੈ।
ਸਾਡੇ ਜਿਹੜੇ ਵਿਰੋਧੀ ਹਨ ਉਹ ਬਹੁਤ ਸਾਰੇ ਹਨ।
ਸਿਰ ਅਪਰਾਧ ਤਿਨਹੂ ਕੇ ਦੈ ਹੈ।
ਤਾਂ ਉਹਨਾਂ ਨੇ ਸਾਡੇ ਸਿਰ ਤੇ ਬਹੁਤ ਸਾਰੇ ਜਿਹੜੇ ਅਪਰਾਧ ਦੋਸ਼ ਹਨ ਉਹ ਮੜੇ ਹਨ।
ਅਪਰਾਧੀ ਜਬ ਹੋਹੇ ਬਿਸਾਲਾ।
ਜਦ ਵੱਡਾ ਅਪਰਾਧੀ ਜਿਹੜਾ ਹੈ ਉਹ ਵੱਡਾ ਅਪਰਾਧ ਕਮਾਵੇ,
ਉਚਿਤ ਸਜਾਏ ਬਨਹਿ ਤਿਸ ਕਾਲਾ।
ਤਾਂ ਜਿੱਡਾ ਅਪਰਾਧ ਹੋਵੇਗਾ ਤਾਂ ਸਜ਼ਾ ਵੀ ਓਡੀ ਵੱਡੀ ਹੋਵੇਗੀ।
ਸ੍ਰੀ ਹਰਿ ਗੋਬਿੰਦ ਚੰਦ ਬਿਲੰਦੈ।
ਤਾਂ ਸਾਡੇ ਸਾਹਿਬਜ਼ਾਦੇ ਹਰਗੋਬਿੰਦ ਬਹੁਤ ਮਹਾਨ ਹਨ
ਸੰਕਟ ਦੇਹ ਦੁਸ਼ਟ ਹਿਤ ਬ੍ਰਿੰਦੈ।
ਤੇ ਇਹਨਾਂ ਦੁਸ਼ਟਾਂ ਨੂੰ ਬਹੁਤ ਸਾਰਾ ਦੁੱਖ ਦੇ ਕਰਕੇ ਤੇ ਇਹਨਾਂ ਨੂੰ ਨਰਕਾਂ ਵਿੱਚ ਪਾਉਣਗੇ।
ਸੁਨਤ ਅਰਥ ਮਲ ਬੂਝਨ ਕਰੇ।
ਇਹ ਸੁਣ ਕੇ ਬਾਬੇ ਅਰਥ ਮੱਲ ਨੇ ਮਹਾਰਾਜ ਜੀ ਨੂੰ ਪੁੱਛਿਆ ਹੈ,
ਕਹੋ ਮੋਹਿ ਕਿਮ ਤਨ ਪਰਹਰੇ।
ਮੈਨੂੰ ਦੱਸੋ ਮਹਾਰਾਜ, ਕਿਸ ਤਰ੍ਹਾਂ ਤੁਸੀਂ ਸਰੀਰ ਤਿਆਗਣਾ ਹੈ?
ਸ੍ਰੀ ਅਰਜਨ ਸਭ ਗਾਥਾ ਬਖਾਨੀ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੱਸਣ ਲੱਗੇ ਹਨ,
ਚੰਦੂ ਦੂਤੀ ਕਰਤ ਮਹਾਨੀ।
ਕਹਿਣ ਲੱਗੇ ਵੀ ਇੱਕ ਤਾਂ ਬਹੁਤ ਜ਼ਿਆਦਾ ਚੁਗਲੀਆਂ ਜਿਹੜੀਆਂ ਹੈ ਚੰਦੂ ਨੇ ਕੀਤੀਆਂ ਹਨ।
ਪ੍ਰਥਮ ਕਹਿਤ ਇਹ ਚੋਰ ਲਗਾਵੈ।
ਪਹਿਲੀ ਗੱਲ ਤਾਂ ਇਹਨੇ ਇਹ ਕਹੀ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਉਹ ਚੋਰੀਆਂ ਕਰਵਾਉਂਦੇ ਹਨ,
ਸਹਿਜ ਸਮਾਜ ਮਿਲਹਿ ਚੁਰਵਾਵੈ।
ਤਾਂ ਬਾਦਸ਼ਾਹ ਦਾ ਮਾਲ ਤਾਂ ਇਹਨੇ ਚੋਰੀ ਕਰਵਾਇਆ ਸੀ ਤੇ ਉਹ ਚੋਰੀ ਦਾ ਦੋਸ਼ ਵੀ ਸਾਡੇ ਸਿਰ ਮੜਿਆ ਹੈ।
ਸੁਨਹੁ ਸਜਾਦਾ ਇਕ ਚਲ ਆਇਓ।
ਫਿਰ ਬਾਦਸ਼ਾਹ ਦਾ ਜਿਹੜਾ ਸਾਹਿਬਜ਼ਾਦਾ ਸੀ ਉਹ ਵੀ ਸਾਡੇ ਕੋਲੇ ਚੱਲ ਕੇ ਆਇਆ ਹੈ
ਦੀਨ ਜਾਨ ਤਹਿ ਭੋਜਨ ਖਵਾਇਓ।
ਤੇ ਉਹਨੇ ਆ ਕੇ ਲੰਗਰ ਵਿੱਚੋਂ ਭੋਜਨ ਛਕਿਆ ਤੇ ਉਹਨੂੰ ਸਿਰੋਪਾਉ ਦਿੱਤਾ ਤੇ ਇਹਨੇ ਉਹ ਵੀ ਦੋਸ਼ ਸਾਡੇ ਸਿਰ ਮੜਿਆ ਵੀ ਇਹ ਬਾਗੀਆਂ ਨੂੰ ਪਨਾਹ ਦਿੰਦੇ ਹਨ।
ਇਹ ਦੂਤੀ ਕੀਨਸ ਮਤ ਮੰਦ।
ਤਾਂ ਇਹ ਦੁਸ਼ਟ ਨੇ ਇਸ ਤਰ੍ਹਾਂ ਦੀਆਂ ਚੁਗਲੀਆਂ ਕੀਤੀਆਂ ਹਨ,
ਸ਼ਾਹ ਸਿੱਖ ਰਿਸਾਏ ਬਿਲੰਦ।
ਤਾਂ ਬਾਦਸ਼ਾਹ ਨੂੰ ਸਿਖਾ ਕੇ ਗੁੱਸੇ ਵਿੱਚ ਲਿਆਂਦਾ ਹੈ।
2 ਲੱਖ ਲਿਖ ਦੰਡ ਪਠਾਇਓ।
ਤਾਂ ਬਾਦਸ਼ਾਹ ਨੇ 2 ਲੱਖ ਰੁਪਈਆ ਜੁਰਮਾਨਾ ਦੇਣਾ ਸਾਨੂੰ ਲੈ ਕੇ ਭੇਜਿਆ ਹੈ।
ਐਦੀ ਲੈ ਹਮਰੇ ਢਿਗ ਆਇਓ।
ਜੋ ਅਹਿਦੀਆ ਸੀ ਉਹ ਪਰਵਾਨਾ ਲੈ ਕੇ ਸਾਡੇ ਕੋਲੇ ਅੰਮ੍ਰਿਤਸਰ ਸਾਹਿਬ ਪਹੁੰਚਿਆ ਸੀ।
ਯਾ ਤੇ ਮਹਾ ਦੁਸ਼ਟ ਹੈ ਏਹੀ।
ਇਸ ਕਰਕੇ ਵੱਡਾ ਦੁਸ਼ਟ ਚੰਦੂ ਹੈ।
ਦੋਸਤੀ ਤਜਨ ਤਨ ਸਿਰ ਇਸ ਦੇਹੀ।
ਦੋਸ਼ ਨੂੰ ਦੂਰ ਕਰਨ ਵਾਸਤੇ ਤਨ ਇਹਨਾਂ ਦੇ ਸਿਰ ਤੇ ਜਿਹੜਾ ਹੈ ਉਹ ਦੇਣਾ ਕਰਾਂਗੇ, ਤਿਆਗਣਾ ਕਰਾਂਗੇ।
ਕਾਨੇ ਕੋ ਹੈ ਸ਼ਰਾਪ ਹਮਾਰੇ।
ਦੂਜਾ ਕਾਹਨਾ ਭਗਤ ਜੀ, ਉਹਨਾਂ ਨੇ ਵੀ ਇਸ ਤਰ੍ਹਾਂ ਬਚਨ ਕਹਿਣਾ ਕੀਤਾ ਸੀ
ਤਨ ਤਿਆਗੋ ਰਿਪ ਘਰ ਨ ਮਝਾਰੇ।
ਕਿ ਦੁਸ਼ਮਣਾਂ ਦੇ ਘਰੇ ਜਾ ਕੇ ਤੁਸੀਂ ਆਪਣਾ ਸਰੀਰ ਤਿਆਗੋਗੇ।
ਪੁਨ ਹਮਰੇ ਨਾਨੇ ਬਚ ਕਹਿਓ।
ਫਿਰ ਸਾਡੇ ਨਾਨੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਵੀ ਕਿਸੇ ਵੇਲੇ ਬਚਨ ਕਹੇ ਸਨ।
ਮਾਤਾ ਨੇ ਜਬ ਹੀ ਬਰ ਲਹਿਓ।
ਕਦੋਂ ਕਹੇ ਸਨ? ਜਦੋਂ ਮਾਤਾ ਬੀਬੀ ਭਾਨੀ ਨੇ ਉਹਨਾਂ ਦੇ ਕੋਲੋਂ ਵਰ ਪ੍ਰਾਪਤ ਕੀਤਾ ਸੀ।
ਗੁਰਤਾ ਰਹਿ ਹਮਾਰੇ ਘਰ ਮੈਂ।
ਉਹਨਾਂ ਆਖਿਆ ਸੀ, ਮਹਾਰਾਜ ਜਿਹੜੀ ਗੁਰਤਾ ਗੱਦੀ ਹੈ ਜਾਂ ਨਾ ਦੇਸੀ ਸੋਢੀਆਂ ਘਰ ਕੀ ਵਸਤੂ ਘਰੇ ਰਹਾਵੈ, ਤਾਂ ਇਹ ਗੁਰਤਾ ਗੱਦੀ ਸਾਡੇ ਆਪਣੇ ਘਰ ਵਿੱਚ ਰਹਿਣਾ ਕਰੇ,
ਅਬ ਨਹਿ ਜਾਵੈ ਬੰਸ ਅਪਰ ਮੈਂ।
ਹੁਣ ਕਿਸੇ ਹੋਰ ਵੰਸ਼ ਵਿੱਚ ਇਹ ਨਾ ਜਾਣਾ ਕਰੇ।
ਚਲਤਾ ਜਲ ਚਲਤਾ ਤੁਮ ਰੋਕਿਓ।
ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਬੀਬੀ ਭਾਨੀ ਨੂੰ ਕਿਹਾ ਸੀ, ਧੀਏ ਇਹ ਨਦੀ ਦੇ ਪ੍ਰਵਾਹ ਨੂੰ, ਚੱਲਦੇ ਪ੍ਰਵਾਹ ਨੂੰ ਤੂੰ ਰੋਕਣਾ ਕੀਤਾ, ਬੰਨਾ ਮਾਰਿਆ ਹੈ,
ਹੋਇ ਹੈ ਸੰਕਟ ਏਵ ਬਿਲੋਕਿਓ।
ਤਾਂ ਬਹੁਤ ਸੰਕਟ ਪੈਣਗੇ।
ਸੋ ਅਬ ਫੁਰਹਿ ਕਰਹਿ ਹਮ ਸਾਚੇ।
ਸੋ ਇਸ ਕਰਕੇ ਉਹਨਾਂ ਦੇ ਕਹੇ ਹੋਏ ਬਚਨ ਵੀ ਜਿਹੜੇ ਉਹ ਸਫਲੇ ਹੋਏ, ਪੂਰੇ ਹੋਣ ਲੱਗੇ ਹਨ।
ਸਮੈ ਨਿਕਟ ਤੇ ਤਨ ਨਹਿ ਬਾਚੇ।
ਤਾਂ ਕਹਿੰਦੇ ਹੁਣ ਸਮਾਂ ਨੇੜੇ ਹੈ ਸੱਚਖੰਡ ਜਾਣ ਦਾ, ਸਰੀਰ ਬਚੇਗਾ ਨਹੀਂ।
ਸੋ ਸਭ ਕਾਰਨ ਆਏ ਮਿਲੇ ਹੈ।
ਇਸ ਕਰਕੇ ਸਾਰੇ ਕਾਰਨ ਆ ਕਰਕੇ ਹੁਣ ਮਿਲ ਗਏ ਹਨ।
ਅਬ ਤਨ ਤਿਆਗਨ ਲਖਿਓ ਭਲੇ ਹੈ।
ਤਾਂ ਹੁਣ ਭਲੀ ਇਸੇ ਗੱਲ ਵਿੱਚ ਹੈ ਕਿ ਸਰੀਰ ਤਿਆਗ ਕੇ ਸੱਚਖੰਡ ਜਾਣਾ ਚਾਹੀਦਾ ਹੈ।
ਸੁਨਤ ਅਰਥ ਮਲ ਸ਼ੋਕ ਵਿਸਾਲਾ।
ਸੁਣ ਕਰਕੇ ਸੱਚਖੰਡ ਜਾਣ ਦਾ ਬਾਬੇ ਅਰਥ ਮੱਲ ਨੇ ਬੜਾ ਮਨ ਦੇ ਵਿੱਚ ਸ਼ੋਕ ਕੀਤਾ, ਦੁੱਖ ਮਨਾਇਆ ਹੈ।
ਰੁਚਿਰ ਬਿਲੋਚਨ ਤੇ ਜਲ ਡਾਲਾ ਢਾਲਾ।
ਤਾਂ ਅੱਖਾਂ ਦੇ ਵਿੱਚੋਂ ਜਿਹੜਾ ਹੈ ਉਹ ਜਲ ਵਗਣ ਲੱਗਾ ਹੈ।
ਹੇ ਪ੍ਰਭ ਤੁਮ ਅਲੇਪ ਸਭ ਸਮੇ।
ਕਹਿਣ ਲੱਗਾ, ਮਹਾਰਾਜ ਜੀ, ਤੁਸੀਂ ਤਾਂ ਹਰੇਕ ਸਮੇਂ ਨਿਰਲੇਪ ਰਹਿੰਦੇ ਹੋ,
ਦਰਸ ਲਾਭ ਸੁਖ ਜੋ ਬੜ ਹਮੇ।
ਤੁਹਾਡੇ ਦਰਸ਼ਨ ਕਰਕੇ ਸੰਗਤਾਂ ਤੇ ਅਸੀਂ ਵੱਡਾ ਸੁੱਖ ਪਾਉਂਦੇ ਹਾਂ।
ਸਿੱਖ ਸੰਗਤ ਸਭ ਰਹੈ ਬਸੂਰਤ।
ਤਾਂ ਤੁਹਾਡੇ ਸੱਚਖੰਡ ਜਾਣ ਤੋਂ ਬਾਅਦ ਸੰਗਤਾਂ ਦੁਖੀ ਰਹਿਣਗੀਆਂ।
ਕਰਤ ਪ੍ਰੇਮ ਹੇਰਤ ਤੁਮ ਮੂਰਤ।
ਤਾਂ ਤੁਹਾਡੇ ਸੋਹਣੇ ਸਰੂਪ ਦੇ ਅਸੀਂ ਤੇ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਹੀ ਸੁੱਖ ਪਾਉਂਦੀਆਂ ਸੀ।
ਕਰਹੁ ਅਨੇਕਨ ਕੋ ਕਲਿਆਣ।
ਅਨੇਕਾਂ ਸਿੱਖਾਂ ਦੀ ਤੁਸੀਂ ਕਲਿਆਣ ਕੀਤੀ ਹੈ
ਪਰ ਉਪਕਾਰੀ ਸਦਾ ਮਹਾਨ।
ਤੇ ਸਦਾ ਹੀ ਤੁਸੀਂ ਮਹਾਨ ਪਰਉਪਕਾਰ ਕੀਤੇ ਹਨ।
ਤੁਰਕ ਯੁਕਤ ਚੰਦੂ ਦੁਖ ਪਾਵੈ।
ਤੁਰਕਾ ਸਾਹਿਬ ਚੰਦੂ ਜਿਹੜਾ ਹੈ ਦੁੱਖ ਪਾਵੇਗਾ।
ਹਰਖ ਧਰਤ ਔਰ ਬਿਖ ਕੋ ਖਾਵੈ।
ਉਹ ਹਿਰਦੇ ਵਿੱਚ ਖੁਸ਼ੀ ਨੂੰ ਧਾਰਨ ਕਰਕੇ ਖੁਸ਼ੀ ਦੀ ਜ਼ਹਿਰ ਖਾ ਰਿਹਾ ਹੈ।
ਜਬ ਘਟ ਅੰਤਰ ਪਹੁੰਚਹਿ ਜੇਈ।
ਜਦ ਇਹ ਜ਼ਹਿਰ ਦਿਲ ਦੇ ਅੰਦਰ ਪਹੁੰਚ ਜਾਏਗੀ
ਸੋਖੈ ਅੰਗ ਪ੍ਰਾਨ ਬਿਨਸਾਈ।
ਤਾਂ ਇਹਦੇ ਅੰਗਾਂ ਨੂੰ ਸੁਕਾ ਦੇਵੇਗੀ, ਪ੍ਰਾਣ ਨਿਕਲ ਜਾਣਗੇ।
ਐਸੇ ਅਬ ਇਹ ਨਾਹਿ ਨ ਜਾਣਹਿ।
ਤੇ ਇਹ ਹੁਣ ਤਾਂ ਇਸ ਗੱਲ ਨੂੰ ਜਾਣਦਾ ਨਹੀਂ ਹੈ
ਸੰਗ ਨਿਰਵੈਰ ਵੈਰ ਜੋ ਠਾਨਹਿ।
ਵੀ ਨਿਰਵੈਰਾਂ ਨਾਲ ਵੈਰ ਕਰਕੇ ਕੋਈ ਬਚਿਆ ਨਹੀਂ। ਨਿਰਵੈਰਾਂ ਨਾਲ ਜੋ ਵੈਰ ਰਚਾਈ ਦੇ ਤਿਨ ਵਿੱਚੋਂ ਤਿਸ਼ਟਿਆ ਨਾ ਕੋਏ।
ਆਪਦ ਕਰ ਆਪਦ ਪਰਹਿ ਨਹੁ ਪਰ ਜਬੈ।
ਤਾਂ ਜਦੋਂ ਇਹਨਾਂ ਤੇ ਆ ਕੇ ਅਪਦਾ ਬਿਪਤਾ ਪਵੇਗੀ
ਫਲ ਕੋ ਪਾਵਹਿਗੇ ਥਵੈ।
ਤਾਂ ਆਪਣੀ ਕਰਨੀ ਦਾ ਇਹ ਫਲ ਭੋਗਣਗੇ।
ਜੋ ਕਰਤੇ ਨੇ ਕਾਰਨ ਕਰਨੇ।
ਜੋ ਕਰਦੇ ਵਾਹਿਗੁਰੂ ਨੇ ਕਾਰਨ ਕਰਨੇ ਹਨ,
ਸੋ ਸਭ ਤੇ ਕਾਰਜ ਹੈ ਸਰਣੇ।
ਉਹ ਸਾਰੇ ਕਾਰਜ ਫਿਰ ਇਹਨਾਂ ਕਰਕੇ ਹੀ ਤਾਂ ਪੂਰੇ ਹੋਣੇ ਹਨ।
ਅਬਚਲ ਨੀਵ ਰਖੀ ਗੁਰ ਨਾਨਕ।
ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਪੱਕੀ ਨਿਉ ਰੱਖੀ ਹੈ।
ਕੁਛ ਹੈ ਨਿੰਦਕ ਦੁਸ਼ਟ ਅਚਾਨਕ।
ਤਾਂ ਇਹ ਦੁਸ਼ਟ ਅਚਾਨਕ ਅਚਨਚੇਤ ਹੀ ਸਾਰੇ ਖਤਮ ਹੋ ਜਾਣਗੇ।
ਬਹੁਰ ਅਰਥ ਮਲ ਜੋਰੇ ਹਾਥ।
ਬਾਬੇ ਅਰਥ ਮੱਲ ਨੇ ਹੱਥ ਜੋੜੇ ਹਨ।
ਸੁਨਿਓ ਬਿਨੈ ਸ੍ਰੀ ਅਰਜਨ ਨਾਥ।
ਤਾਂ ਬੇਨਤੀ ਸੁਣੀ ਹੈ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ।
ਮਮ ਕਾਇਆ ਹੈ ਆਪ ਅਗਾਰੀ।
ਕਹਿਣ ਲੱਗਾ, ਮਹਾਰਾਜ, ਮੇਰਾ ਸਰੀਰ ਆਪ ਜੀ ਦੇ ਅੱਗੇ ਕੀ ਹੈ?
ਅਜ ਕਰ ਦਿਓ ਜਰ ਤੁਰਕ ਉਖਾਰੀ।
ਤਾਂ ਮੈਂ ਸਰੀਰ ਛੱਡ ਕੇ ਤੁਰਕਾਂ ਦੀਆਂ ਜੜ੍ਹਾਂ ਪੁੱਟ ਦਿੰਦਾ ਹਾਂ।
ਤੁਮ ਬਿਨ ਜਗ ਮੈਂ ਰਹਿਨ ਨਾ ਭਾਵੈ।
ਤੁਹਾਡੇ ਬਗੈਰ ਜੱਗ ਵਿੱਚ ਰਹਿਣਾ ਮੈਨੂੰ ਚੰਗਾ ਨਹੀਂ ਲੱਗਦਾ ਹੈ।
ਪਰ ਲੋਕ ਚਰਨ ਬਨ ਆਵੇ।
ਤਾਂ ਹੁਣ ਪਰਲੋਕ ਚੱਲਣਾ ਹੀ ਬਣਦਾ, ਜਿਵੇਂ ਮਹਾਰਾਜ ਦੂਜੇ ਪਾਤਸ਼ਾਹ ਨੇ ਕਿਹਾ ਸੀ ਨਾ, ਜਿਸ ਪਿਆਰੇ ਸਿਉ ਨੇਹੋ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਨਾ। ਮਹਾਰਾਜ ਤੁਹਾਡੇ ਪਰਲੋਕ ਜਾਣ ਤੋਂ ਪਹਿਲਾਂ ਮੇਰਾ ਜੀ ਕਰਦਾ ਮੈਂ ਸੱਚਖੰਡ ਚਲਿਆ ਜਾਵਾਂ,
ਦੇਵੋ ਆਗਿਆ ਮੈਂ ਕਰੋ ਚਲਾਨਾ।
ਆਗਿਆ ਦੇਵੋ ਮੈਂ ਚਲਾਣਾ ਕਰ ਜਾਵਾਂ।
ਆਪ ਰੱਖੋ ਤਨ ਕਾਲ ਮਹਾਨਾ।
ਆਪ ਆਪਣੇ ਸਰੀਰ ਨੂੰ ਲੰਮੇ ਸਮੇਂ ਤੱਕ ਕਾਇਮ ਰੱਖੋ।
ਸ੍ਰੀ ਅਰਜਨ ਸੁਨ ਕਰ ਬਟ ਪ੍ਰੇਮ।
ਇਉਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਅਰਥਮਲ ਦੇ ਬੜੇ ਪ੍ਰੇਮ ਵਾਲੇ ਬਚਨ ਸੁਣੇ ਹਨ।
ਕਹਿਓ ਰਹੋ ਤੁਮ ਤਨ ਯਤ ਛੇਮ।
ਤੁਸੀਂ ਸਰੀਰ ਸਹਿਤ ਸੁੱਖ ਮਾਨਣਾ ਕਰੋ।
ਰਹੀ ਆਰਬਲ ਬਾਸੁਰ 40।
ਬਾਬਾ ਅਰਥਮਲ ਜੀ, ਤੁਹਾਡੀ 40 ਦਿਨ ਦੀ ਉਮਰ ਸ਼ੇਸ਼ ਰਹਿ ਗਈ ਹੈ,
ਤਬ ਤੁਮ ਕਾਇਆ ਤਜੋ ਸੁਖਾਲੀ।
ਫਿਰ ਸੌਖੇ ਢੰਗ ਨਾਲ ਹੀ ਸਰੀਰ ਛੱਡ ਦੇਣਾ ਕਰਿਓ,
ਮਿਲਵੋ ਆਨ ਪਰਲੋਕ ਸੋ ਮੋਹੀ।
ਤਾਂ ਪਰਲੋਕ ਵਿੱਚ ਜਾ ਕਰਕੇ ਸਾਨੂੰ ਮਿਲਣਾ ਕਰੋਗੇ।
ਨਹੀਂ ਵਿਯੋਗ ਬਹੁ ਦਿਨ ਕੋ ਹੋਹੀ।
ਤਾਂ ਆਪਣਾ ਜਿਹੜਾ ਵਿਛੋੜਾ ਕੋਈ ਬਹੁਤੇ ਦਿਨਾਂ ਦਾ ਨਹੀਂ ਹੈ, ਥੋੜੇ ਕੁ ਦਿਨਾਂ ਦਾ ਹੀ ਹੈ।
ਹਿਰਦੈ ਧੀਰਜ ਰਾਖਿਓ ਪਾਸੀ।
ਇਉਂ ਧੀਰਜ ਦੇ ਕਰਕੇ ਆਪਣੇ ਪਾਸ ਰੱਖਿਆ ਹੈ।
ਇਸ ਰੀਤ ਕੀ ਗਾਥਾ ਪ੍ਰਕਾਸ਼ੀ।
ਤਾਂ ਇਉਂ ਸਾਰੀ ਵਾਰਤਾਲਾਪ ਮਹਾਰਾਜ ਨੇ ਬਾਬੇ ਅਰਥਮਲ ਨਾਲ ਸਾਂਝੀ ਕੀਤੀ ਹੈ।
ਲੰਗਰ ਲਗਿਓ ਹੋਨ ਗੁਰ ਕੇਰਾ।
ਤਾਂ ਇਉਂ ਫਿਰ ਉਹਨਾਂ ਭਾਈ ਸੱਧੂ ਦੇ ਘਰ ਹੀ ਲੰਗਰ ਪਾਣੀ ਵਰਤਣ ਲੱਗਾ ਹੈ।
ਤਪੈ ਸੰਗਤ ਆਨ ਘਨੇਰਾ।
ਤਾਂ ਆ ਕਰਕੇ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਦੀਆਂ ਹਨ।
ਆਵੇ ਸਿੱਖ ਟੋਲ ਕਰ ਘਨੇ।
ਤਾਂ ਜਿਨ੍ਹਾਂ ਨੂੰ ਅਜੇ ਪਤਾ ਨਹੀਂ ਵੀ ਮਹਾਰਾਜ ਜੀ ਰੁਕੇ ਕਿੱਥੇ ਆ, ਉਹ ਲੱਭਦਿਆਂ ਲੱਭਦਿਆਂ ਆਉਂਦੇ ਹਨ।
ਪੂਜ ਪੂਜ ਗਮਨ ਹੈ ਸੁਖ ਸਨੇ।
ਤਾਂ ਮਹਾਰਾਜ ਜੀ ਦੀ ਪੂਜਾ ਕਰਕੇ ਤੇ ਸੁੱਖ ਲੈ ਕਰਕੇ ਘਰਾਂ ਨੂੰ ਵਾਪਸ ਜਾਂਦੇ ਹਨ।
ਸ੍ਰੀ ਅਰਜਨ ਕੇ ਪੁਰ ਆਵਨੂ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਲਾਹੌਰ ਵਿੱਚ ਜੋ ਆਉਣਾ ਹੈ,
ਪਸਰੀ ਸੁਧ ਲਗ ਦੀਰਘ ਭਵਨੂ।
ਹੌਲੀ ਹੌਲੀ ਵੱਡੇ ਛੋਟੇ ਘਰਾਂ ਵਿੱਚ ਸਾਰਿਆਂ ਵਿੱਚ ਜਿਹੜੀ ਖਬਰ ਹੈ ਪਹੁੰਚ ਗਈ ਹੈ।
ਸਰਧਾ ਸਹਿਤ ਭਾਉ ਕੋ ਧਰ ਧਰ।
ਤਾਂ ਸ਼ਰਧਾ ਦੇ ਸਹਿਤ ਪ੍ਰੇਮ ਨੂੰ ਧਾਰਨ ਕਰਦੇ ਹਨ।
ਜਾਹੇ ਸੰਗਤਾ ਆਨੰਦ ਕਰ ਕਰ।
ਤਾਂ ਸੰਗਤਾਂ ਆਨੰਦ ਪ੍ਰਾਪਤ ਕਰਕੇ ਮਹਾਰਾਜ ਜੀ ਦੇ ਦਰਸ਼ਨਾਂ ਦਾ ਤਾਂ ਫੇਰ ਘਰਾਂ ਨੂੰ ਜਾਂਦੇ ਹਨ।
ਜਸ ਉਚਾਰਤ ਨਰ ਤ੍ਰਿਅ ਘਰ ਘਰ।
ਤਾਂ ਪੁਰਸ਼ ਇਸਤਰੀਆਂ ਘਰਾਂ ਵਿੱਚ ਰਹਿ ਕੇ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਜਸ ਕਰਦੀਆਂ ਹਨ।
ਉਪਦੇਸ਼ਤ ਨਿਤ ਸਿਮਰਹੁ ਹਰ ਹਰ।
ਤਾਂ ਜਿਹੜੇ ਸਿੱਖ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨ ਆਉਂਦੇ ਹਨ, ਤਾਂ ਮਹਾਰਾਜ ਜੀ ਉਪਦੇਸ਼ ਦਿੰਦੇ ਹਨ ਕਿ ਭਾਈ ਆਪਣੇ ਮੁਖੋਂ ਵਾਹਿਗੁਰੂ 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 ਜਪਿਆ ਕਰੋ। ਜੇ ਵਾਹਿਗੁਰੂ ਵਾਹਿਗੁਰੂ ਜਪੋਗੇ ਤਾਂ ਲੋਕ ਪਰਲੋਕ ਵਿੱਚ ਮੁਖ ਉਜਲੇ ਹੋਣਗੇ। ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।